ਦੀਆਂ ਚੱਕੀਆਂ ਨਿਤ ਨਿਤ ਹੋਣ ਕੱਠੀਆਂ।
ਹਜੀ ਬੇੜੀ ਪੂਰ ਤੇ
ਗੁਰਾਂ ਦੀਆਂ ਸੰਗਤਾਂ
ਨਿਤ ਨਿਤ ਹੋਣ ਕੱਠੀਆਂ।
ਆ ਕੇ ਵਿੱਚ ਮਾਣੂਕਿਆਂ ਦੇ ਗੋਲਾ ਪਈਆਂ ਰਾਜੇ ਵੀਰ ਬਿਕਰਮਾਜੀਤ ਰਾਜੇ ਦਾ। ਹੁਣ ਵੀ ਸਾਈਆਂ ਤੁਸੀਂ ਉਵੇਂ ਰਾਖੀਆਂ ਰੱਖ ਲਿਓ ਇਹਨਾਂ ਜੀਵਾਂ ਦੀਆਂ, ਜਿਵੇਂ ਤੁਸੀਂ ਰਾਖੀਆਂ ਸੀ
ਹੰਸਾਂ ਦੀਆਂ ਰੱਖੀਆਂ ਨਿਤ ਨਿਤ ਹੋਣ ਕੱਠੀਆਂ। ਬੇੜੀ ਪਾਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਆ ਕੇ ਵਿੱਚ ਪੂਰਨੇ ਦੇ ਮਣਤ ਹਟਾਤੀ ਮੜੀ ਮਸਾਣੀ ਦੇਵੀ ਦੇਵਤਿਆਂ ਦੀ ਉਮਤ ਬਚਾ ਕੇ ਰੱਖ ਲਈ ਭੂਤ ਪਰੇਤਾਂ ਜਿਨ੍ਹਾਂ ਦੰਤਾਂ ਰਾਸ਼ਟਾਂ ਦੀਆਂ ਕੱਟੀਆਂ ਦੁਨੀਆਂ ਤੇ ਅਸਰ ਚੜਾ ਤੇ ਬੇੜਿਆਂ ਤੇ ਨਾਲੇ ਜ਼ਿੰਮੇਵਾਰੀਆਂ ਸੀ
ਸਦੀਆਂ ਦੀਆਂ ਚੱਕੀਆਂ ਨਿਤ ਨਿਤ ਹੋਣ ਕੱਠੀਆਂ। ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਏ ਮੱਕੇ ਦੇ ਉਰਲੇ ਪਾਸੇ ਦਵਾਰਕਾ ਹੱਦ ਸੀ ਹਿੰਦੂਆਂ ਨੂੰ ਪਰੇ ਵੀਰੋ ਜਾਣ ਦਿੰਦੇ ਨਹੀਂ ਸੀ। ਗੁਰੂ ਨਾਨਕ ਸਾਹਿਬ ਤਾਂ ਕਲੰਦਰੀ ਰੂਪ ਧਾਰ ਕੇ ਉੱਠ ਗਿਆ ਵਿੱਚ ਮੱਕੇ ਦੇ। ਪੁੱਛਣ ਲੱਗੇ ਮੱਕੇ ਦੇ ਮੌਲਵੀ ਤੂੰ ਕੌਣ ਹੈ? ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਹਿੰਦੂ ਕਹਾਂ ਤਾਂ ਮਾਰ ਗਏ ਮੁਸਲਮਾਨ ਵੀ ਨਾ। ਪੰਜ ਤੱਤਾਂ ਦਾ ਪੂਤਲਾ ਨਾਨਕ ਮੇਰਾ ਨਾਂ। ਉੱਥੇ ਮੋਮਣਾ ਨੂੰ ਗੱਲਾਂ ਸੀ
ਗੂੜਿਆਂ ਦੇ ਵਿੱਚ ਦੱਸੀਆਂ ਨਿਤ ਨਿਤ ਹੋਣ ਕੱਠੀਆਂ। ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਬੇੜੀ
ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਗੋਰਾ ਬਤ ਰਾਜੇ ਦੀ ਲੜਕੀ ਦਾ ਸਵੰਬਰ ਰਚਿਆ। ਰਾਜੇ ਮਹਾਰਾਜ ਇਕੱਠੇ ਹੋਏ ਕਹਿਣ ਲੱਗੇ ਕ੍ਰਿਸ਼ਨ ਮਹਾਰਾਜ ਨੂੰ ਇਹ ਤੁਸੀਂ ਸ਼ਰਤ ਪੂਰੀ ਕਰ ਦਿਓ। ਕ੍ਰਿਸ਼ਨ ਮਹਾਰਾਜ ਕਹਿੰਦਾ ਮੈਂ ਤਾਂ ਸ਼ਰਤ ਪੂਰੀ ਕਰਨੀ ਨਹੀਂ, ਮੇਰੇ ਅੱਗੇ ਕਰੇ ਕਈ ਰਾਣੀਆਂ ਬਾਸ ਦੀਆਂ।
ਫੇਰ ਕਰਨਾ ਵਾਦਿਆ ਦਰੋ ਤਾਂ ਕਹਿੰਦੀ ਆਪਦੀ ਜਾਤ ਦੱਸ ਦੇ। ਤਪਦੇ ਕੜਾਹੇ ਤੇਲ ਦੇ ਤੇ ਤੀਜੀ ਅੱਖਾਂ ਖੁੱਲੀ ਸੀ ਅਰਜਨ ਪਾਂਡੋ ਦੀ, ਹਮਾਰਾ ਨਿਸ਼ਾਨਾ
ਤੇ ਬਿੰਨੀਆਂ ਸੀ ਮੱਛੀਆਂ ਨਿਤ ਨਿਤ ਹੋਣ ਕੱਠੀਆਂ, ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ,
ਬੇੜੀ ਪੂਰ ਤੇ
ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਓਏ ਨਾਮ ਜਪ ਲੈ ਰੂਹੇ ਔਗਣ ਖੱਟਣਗੇ, ਬੇੜੀ ਬਣਾ ਲੈ ਭਵਸਾਗਰ ਦੇ ਨੰਗਣੇ ਨੂੰ, ਤੇਰਾ ਬੇੜਾ ਲੱਗ ਜੂ ਅਗਲਿਆਂ ਪੱਤਣਾ ਤੇ। ਬਾਬੇ ਕੁਰਸੀ ਵਾਲਿਆਂ ਨੇ ਉਹ ਜੁਗਤਾਂ ਭਜਨ
ਕਰਨ ਦੀਆਂ ਦਸੀਆਂ ਨਿਤ ਨਿਤ ਹੋਣ ਕੱਠੀਆਂ, ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਏ ਚੁਗਲਖੋਰ ਨੇ ਚੁਗਲੀ ਕਰਤੀ ਜਾ ਕੇ ਕੋਲੇ ਰਾਜੇ ਬਾਬਰ ਦੇ, ਕਹਿੰਦਾ ਤਿੰਨ ਸੰਤ ਹੋਰ ਜਾਂਦੇ ਐ, ਜਾ ਕੇ ਵੀਰੋ ਫੜ ਕੇ ਗੁਰੂ ਨਾਨਕ ਸਾਹਿਬ ਤੇ ਬਾਲੇ ਤੇ ਮਰਦਾਨੇ ਨੂੰ ਦੇ ਤੇ ਵਿੱਚ ਜੇਲ੍ਹ ਦੇ। ਪੁੱਛਦਾ ਮਰਦਾਨਾ ਕਹਿੰਦਾ ਹੁਣ ਗੁਰੂ ਜੀ ਕਿਵੇਂ ਹੋਊਗੀ? ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਵੇਖੀ ਮਰਦਾਨਿਆਂ ਰੰਗ ਕਰਤਾਰ ਦੇ, ਉਥੇ ਆਪੇ ਜੀ ਕੋਕ ਦੀਆਂ
ਚੱਕੀਆਂ ਨਿਤ ਨਿਤ ਹੋਣ ਕੱਠੀਆਂ, ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ, ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਕੱਠੀਆਂ।
ਹਜੀ ਓਏ ਆ ਕੇ ਹੈੜ ਬਣਾ ਲਿਆ ਵਿੱਚ ਬੀਬੀ ਵਾਲੇ ਵਿੱਚ ਦੀਨ ਗਾੜਾਂ ਦੇ ਰੂਹਾਂ ਬਖਸ਼ੀਆਂ, ਪਿਛਲੇ ਗੁਨਾਹ ਸਰਾਫਾਂ ਤੋਂ ਬਖਸ਼ੇ, ਜੁਗ ਸਦੀਆਂ ਪਿਆਰੇ ਬਖਸ਼ੇ, ਅੰਬਰਾਂ ਦੇ ਪਿੱਛੇ ਨਾ ਛੱਡੀਆਂ ਬਾਕੀਆਂ। ਤੀਨ ਲੋਕ ਚੌਦਾਂ ਭਵਨ ਸਗਲ ਵਿਆਪਕ ਕਰਾਂ, ਕੁਰਸੀ ਵਾਲੇ ਪਾਤਸ਼ਾਹ ਤਾਂ ਆ ਗਏ ਸੀ ਚੜ ਕੇ ਉੱਤੇ ਪੁਸ਼ਪ ਵਿਮਾਨ ਤੇ ਜੈ ਜੈਕਾਰਾਂ ਹੋਈਆਂ ਵਿੱਚ ਸਤਾਰਾਂ ਲੋਕਾਂ ਦੇ। ਜਦੋਂ ਰਾਮਚੰਦਰ ਨੇ ਕਦਮਾਂ
ਜੁੱਤਿਆਂ ਪੂਰੀ ਦੇ ਵਿੱਚ ਰੱਖੀਆਂ ਨਿਤ ਨਿਤ ਹੋਣ ਕੱਠੀਆਂ, ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਇਕੱਠੀਆਂ।
ਜਦੋਂ ਕੋੜ ਹੋ ਗਿਆ ਸੀ ਜਨੇਜੇ ਵੀਰੋ ਰਾਜੇ ਨੂੰ, ਜਦੋਂ ਵੇਦ ਵਿਆਸ ਨੇ ਸਿਫਤ ਸੁਣਾਈ ਪਾਂਡਵਾਂ ਦੀ ਤੇ ਕੋੜ ਹਟ ਗਿਆ ਸੀ। ਹੁਣ ਵੀ ਵੀਰੋ ਦੁੱਖ ਟੁੱਟ ਜਾਂਦੇ ਜਾ ਕੇ ਵਿੱਚ ਪੋਨੇ ਤੇ ਜਗਰਾਵਾਂ ਦੇ ਤੇਰਾਂ ਫੱਗਣ ਨੂੰ, ਉਥੇ ਨੂੰ ਰੱਬਾਂ ਗਈਆਂ
ਪੋਨੇ ਦੀਆਂ ਲੱਸੀਆਂ ਨਿਤ ਨਿਤ ਹੋਣ ਇਕੱਠੀਆਂ। ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਇਕੱਠੀਆਂ।
ਹੱਡੀਆਂ ਬੇੜੀ
ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਇਕੱਠੀਆਂ।
ਏ ਪੁੱਛਿਆ ਪੂਰਨ ਨੇ, ਕਹਿੰਦਾ ਕਾਨਾ ਦੱਸ ਦੇਂਗਾ ਐਸ ਪੀਪਲ ਦੇ ਕਿੰਨੇ ਪੱਤੇ ਐ? ਕਹਿੰਦਾ ਨਾਲੇ ਪੱਤੇ ਤੇ ਨਾਲੇ ਡਾਣੀਆਂ ਦੱਸਤੀਆਂ ਸੀ। ਫੇਰ ਪੁੱਛਿਆ ਵੀਰੋ, ਕਹਿੰਦਾ ਪੂਰਨਾ ਕਿੰਨੀਆਂ ਕੂਈਆਂ ਉੱਡੀਆਂ ਵਿੱਚੋਂ ਪਹਾੜਾਂ ਦਿਓ? ਕਹਿੰਦਾ ਦੱਸ ਦੂੰ ਸਣੇ ਪਦੈਸ਼ ਕਿੰਨੀਆਂ ਕੂਈਆਂ ਉੱਡੀਆਂ ਤੇ ਕਿੰਨੇ ਬੱਚੇ ਕਿੰਨੇ ਆਂਡੇ ਵਿੱਚ ਪਹਾੜਾਂ ਦੇ, ਉਹਨਾਂ ਨੂੰ ਜੁਗਤਾਂ
ਭਜਨ ਕਰਨ ਦੀਆਂ ਦੱਸੀਆਂ ਨਿਤ ਨਿਤ ਹੋਣ ਇਕੱਠੀਆਂ। ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਇਕੱਠੀਆਂ।
ਦੁਨੀਆ ਤੁਹਾਡਾ ਬਾਗ ਬਗੀਚਾ, ਤੁਸੀਂ ਬਾਗ ਦੇ ਮਾਲੀ ਬਣ ਕੇ ਆ ਗਏ ਪਲੀਆਂ ਵਾਲਿਆ ਵਿੱਚ ਮਾਤਾ ਲੋਕ ਦੇ। ਰੱਖੀਆਂ ਉਵੇਂ ਜਿਵੇਂ ਰੱਖ ਲਿਓ ਇਹਨਾਂ ਜੀਵਾਂ ਦੀਆਂ, ਤੁਸੀਂ ਜਿਵੇਂ ਰੱਖੀਆਂ ਸੀ
ਹੰਸਾਂ ਦੀਆਂ ਰੱਖੀਆਂ ਨਿਤ ਨਿਤ ਹੋਣ ਇਕੱਠੀਆਂ। ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਇਕੱਠੀਆਂ।
ਜਦੋਂ ਵੀਰੋ ਫੁੱਲ ਲੈਣ ਕੱਲਿਆ ਸੀ ਅਰਜਨ ਪਾਂਡੋ ਨੂੰ ਗਾਂ, ਪੈਰਾ ਸੀ ਹਨੂਮਾਨ ਯੋਧੇ ਦਾ। ਸ਼ਰਤ ਤਾਂ ਲੱਗ ਗਈ ਸਿਰ ਸਿਰ ਦੀ ਦੋਵੇਂ ਭਗਤਾਂ ਦੀ। ਕਹਿੰਦਾ ਜੇ ਮੈਂ ਪੁਲ ਤੋੜਤਾ ਤਾਂ ਤੇਰਾ ਸਿਰ ਵੱਢ ਲੂੰਗਾ, ਜੇ ਮੈਥੋਂ ਪੁਲ ਨਾ ਟੁੱਟਿਆ ਤਾਂ ਤੂੰ ਮੇਰਾ ਸਿਰ ਵੱਢ ਲਈ। ਉੱਥੇ ਜਦੋਂ ਰਾਖੀ ਦੋਹਾਂ ਦੀ ਰੱਖ ਲਈ ਘਟਾਂ ਘਟਾਂ ਦੇ ਵਾਸੀ ਨੇ, ਉੱਥੇ ਕਸਮਾਂ ਇਕੱਠੇ ਸੀ
ਰਹਿਣ ਦੀਆਂ ਚੱਕੀਆਂ ਨਿਤ ਨਿਤ ਹੋਣ ਬੇੜੀ ਪੂਰ ਤੇ ਗੁਰਾਂ ਦੀਆਂ ਸੰਗਤਾਂ ਨਿਤ ਨਿਤ ਹੋਣ ਇਕੱਠੀਆਂ।